ਫੇਰ ਕਿਉਂ ਨਹੀਂ ਚਲਾਇਆ ਉਹ? ਜਦੋਂ ਦੁਸ਼ਮਣ ਸਾਹਮਣੇ ਖੜਾ ਸੀਗਾ, ਗੋਲੀ ਮਾਰਦੇ ਉਹਨਾਂ ਨੂੰ ਕਿਹਨੇ ਰੋਕਿਆ ਸੀ? ਮੈਂ ਤਾਂ ਕਹਿਣਾ ਵੀ ਜਾਂ ਚੜ੍ਹ ਕੇ ਆਊ ਤੇਗ ਪੱਕੀ, ਨਿਮਕਿਆ ਨੂੰ ਦੇਗ ਪੱਕੀ। ਫਿਰ ਜਿਹੜਾ ਕਹਿੰਦੇ ਵੀ ਉਹ ਤਿੰਨ ਚਾਰ ਚਿੰਬੜ ਗਏ, ਮੈਂ ਹੁਣ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਇੱਕ ਤਾਂ ਉਹਦੇ ਕਹਿੰਦੇ ਮੈਂ ਸੁਣਿਆ ਵੀ ਅਸਲਾ ਵੀ ਉਹਦੇ ਕੋਲੇ ਸੀਗਾ, ਇੱਕ ਉਹਦੇ ਕੋਲ ਗਨਮੈਨ ਸੀ। ਇੱਕ ਪਾਸੇ ਅਸਲਾ ਹੋਵੇ, ਇੱਕ ਪਾਸੇ ਤਲਵਾਰਾਂ ਹੋਣ, ਫਿਰ ਭਾਰੂ ਕੌਣ ਹੋ ਸਕਦਾ?
ਅਸਲੇ ਵਾਲੇ।
ਜਿਹਦੇ ਰਗਾਂ ਦੇ ਵਿੱਚ ਯੋਧਿਆਂ ਦਾ ਖੂਨ ਹੋਊਗਾ, ਵਾਰ ਉਹੀ ਕਰ ਜਾਊ, ਬਾਜੀ ਉਹੀ ਜਿੱਤ ਕੇ ਲੈ ਜਾਂਦਾ। ਸ਼ਿਵ ਸੈਨਿਕ ਆਗੂ ਥਾਪਰ ਆ ਜਿਹੜਾ Sandeep Thapar.
Sandeep Thapar.
ਪਹਿਲਾਂ ਤਾਂ ਥਾਪਰ ਪਰਿਵਾਰ ਵਾਲਿਆਂ ਨੇ, ਜਿਹੜੇ ਅਸਲ ਥਾਪਰ ਪਰਿਵਾਰ ਵਾਲੇ ਨੇ, ਉਹ ਕਹਿੰਦੇ ਸਾਡੇ ਚੋਂ ਹੈ ਹੀ ਨਹੀਂ। ਫਿਰ ਉਸ ਬੰਦੇ ਨੇ ਥਾਪਰ ਬਣ ਕੇ ਸ਼ਿਵ ਸੈਨਿਕ, ਨਕਲੀ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ, ਨਕਲੀ ਸ਼ਿਵ ਸੈਨਿਕ ਆਗੂ। ਜਦੋਂ ਸਾਕਾ ਨੀਲਾ ਤਾਰਾ ਜੂਨ 84 ਦੇ ਦਿਹਾੜੇ ਆਉਂਦੇ ਨੇ, ਉਸ ਟਾਈਮ ਇਹ ਬਹੁਤ ਸਾਰੀ ਬਕਵਾਸ ਕਰਦੇ ਨੇ, ਉਲਟੇ ਸਿੱਧੇ ਬਿਆਨ ਦਿੰਦੇ ਨੇ। ਇੱਕ ਹੋਰ ਵੀਡੀਓ ਮੇਰੇ ਕੋਲੇ ਪਈ ਆ, ਤੁਹਾਨੂੰ ਭੇਜ ਦਿੰਦਾ, ਤੁਸੀਂ ਦੇਖ ਲਓ। ਉਹਦੇ ਵਿੱਚ ਉਹ ਕਹਿ ਰਿਹਾ ਗੁਰੂ ਤੇਗ ਬਹਾਦਰ ਮਹਾਰਾਜ Hindu ਨੇ, ਸਾਡਾ ਵਾਹ ਵਾਸਤਾ Hindu ਧਰਮ ਨਾਲ ਨਹੀਂ ਹੈ। ਸਾਡਾ ਤਾਂ ਉਦੋਂ ਹੀ ਨਾਤਾ ਟੁੱਟ ਗਿਆ ਸੀ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਤਾ ਸੀ। ਇਹ ਤਾਂ ਜਦੋਂ ਰਣ ਤੱਤੇ ਦੇ ਵਿੱਚ ਕੋਈ ਉਤਰਦਾ, ਉਦੋਂ ਪਤਾ ਲੱਗਦਾ ਵੀ ਕਿਹੜਾ ਉੱਥੇ ਬਹਾਦਰੀ ਕਰ ਗਿਆ, ਕਿਹੜਾ ਰਣ ਮੈਦਾਨ ਜਿੱਤ ਗਿਆ। ਤੁਸੀਂ ਪਿੱਛੇ ਸੁਣਿਆ ਸੀ, ਇਹਨਾਂ ਨੇ ਪਿੱਛੇ ਜੇ ਵੀ ਰੌਲਾ ਪਾਇਆ ਸੀਗਾ। ਉਸ ਟਾਈਮ ਜਿਹੜੇ ਬੰਬੇ ਦੇ ਵਿੱਚ ਸ਼ਿਵ ਸੈਨਾ, ਉਹਨਾਂ ਨੇ ਬਿਆਨ ਇੱਕ ਲਿਖਤੀ ਰੂਪ ਦੇ ਵਿੱਚ ਵੀ ਜਾਰੀ ਕੀਤਾ ਸੀ ਵੀ ਇਹ ਸਾਡੇ ਨਹੀਂ ਹੈਗੇ, ਸ਼ਿਵ ਸੈਨਾ ਦਾ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਫਿਰ ਇਹ ਸ਼ਿਵ ਸੈਨਾ ਕਿਵੇਂ ਬਣ ਗਏ? ਜੇ ਕਾਨੂੰਨ ਹੋਵੇ, ਜਦੋਂ ਇਹ ਰੌਲਾ ਪਾਉਂਦੇ ਸੀਗੇ, ਜਦੋਂ ਇਹ ਭੜਕਾਊ ਬਿਆਨ ਦਿੰਦੇ ਨੇ, ਉਸ ਵੇਲੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਹੁੰਦੀ? ਇਹਨਾਂ ਨੂੰ ਜੇਲ੍ਹ 'ਚ ਕਿਉਂ ਨਹੀਂ ਸੁੱਟਿਆ ਜਾਂਦਾ?
ਬੀਤੇ ਦਿਨਾਂ ਦੇ ਵਿੱਚ ਇੱਕ ਲੁਧਿਆਣੇ ਦੇ ਵਿੱਚ ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਹੋਇਆ। ਉਹ ਕਹਿੰਦੇ ਸਿੰਘ ਪਹੁੰਚੇ ਤੇ ਉਹ ਕਹਿੰਦੇ ਜਾਗੋ ਆਈ ਸੀ ਲੁਧਿਆਣੇ ਵੱਲ, ਤੇ ਬੜੀਆਂ ਚਰਚਾਵਾਂ ਹੋ ਰਹੀਆਂ ਨੇ ਉਸ ਚੀਜ਼ ਦੀਆਂ, ਡਿਬੇਟਾਂ ਹੋਈਆਂ, ਬੜੀਆਂ ਗੱਲਾਂ ਹੋਈਆਂ। ਤੇ ਨਾਲ ਹੀ ਅਸੀਂ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ। ਇਹ ਮੁੱਦਿਆਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ, ਕਿਉਂਕਿ ਕਹਿੰਦੇ ਮਾਤਾ ਖਾਲਿਸਤਾਨ ਸ਼ਬਦ ਤੋਂ ਪਾਸੇ ਹਟ ਗਏ, ਪਰ ਫਿਰ ਬਿਆਨ ਆ ਗਿਆ ਕਿ ਕਹਿੰਦੇ ਅਜਿਹੀ ਕੋਈ ਗੱਲ ਨਹੀਂ ਸੀਗੀ। ਸਾਡੇ ਨਾਲ Baba Raja Raj Singh ਜੀ ਹੋਰੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਸ਼ੁਰੂਆਤ ਲੁਧਿਆਣਾ ਤੋਂ ਕਰਾਂਗੇ। ਕਈ ਸਿੰਘ ਵੀਡੀਓ ਪਾ ਰਹੇ ਨੇ, ਕਈ ਕਹਿ ਰਹੇ ਨੇ ਕਿ ਜਾਗੋ ਆਈ ਸੀ ਲੁਧਿਆਣੇ ਦੇ ਵਿੱਚ, ਪਰ ਕਈ ਕਹਿ ਰਹੇ ਨੇ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਕਿੱਥੋਂ ਦਾ ਹੋਇਆ, ਇਕੱਲੇ ਬੰਦੇ ਨੂੰ ਇਸ ਤਰੀਕੇ ਨਾਲ ਘੇਰਨਾ, ਨਿਹੱਥੇ ਨੂੰ ਘੇਰਨਾ, ਇਹ ਕਿੱਥੋਂ ਦਾ ਕਹਿੰਦੇ ਨਿਆਂ ਹੋਇਆ ਕਹਿੰਦੇ।
ਦੇਖੋ, ਜਾਗੋ ਦਾ ਪਤਾ ਨਹੀਂ ਕਿੱਥੇ ਆ ਜੇ, ਲੁਧਿਆਣੇ ਆਈ ਆ, ਕੱਲ੍ਹ ਨੂੰ ਹੋਰ ਕਿਤੇ ਆ ਸਕਦੀ ਹੈ। ਜਾਗੋ ਤਾਂ ਤੁਰੀ ਫਿਰਦੀ ਰਹਿੰਦੀ ਆ।
ਮੈਂ ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਗੋ ਦਾ ਫੇਰਾ ਕਿਤੇ ਨਾ ਕਿਤੇ ਪੈਂਦਾ ਹੀ ਰਹਿੰਦਾ। ਜਿਹੜਾ ਉੱਥੇ ਹਮਲਾ ਹੋਇਆ ਕਿ ਸ਼ਿਵ ਸੈਨਿਕ ਆਗੂ Thapar ਆ ਜਿਹੜਾ Sandeep Thapar, ਪਹਿਲਾਂ ਤਾਂ Thapar ਪਰਿਵਾਰ ਵਾਲਿਆਂ ਨੇ, ਜਿਹੜੇ ਅਸਲ Thapar ਪਰਿਵਾਰ ਵਾਲੇ ਨੇ, ਉਹ ਕਹਿੰਦੇ ਸਾਡੇ ਚੋਂ ਹੈ ਹੀ ਨਹੀਂ।
Sandeep Thapar.
ਉਹ ਕਹਿੰਦਾ ਸਾਡੇ ਚੋਂ ਹੀ ਨਹੀਂ ਹੈਗਾ ਇਹ। ਉਹ Thapar ਪਰਿਵਾਰ ਵਾਲਿਆਂ ਦਾ ਬਿਆਨ ਆ, ਸੁਣਿਆ ਤੁਸੀਂ? ਫਿਰ ਤੁਸੀਂ ਕਿਵੇਂ ਕਹਿੰਦੇ ਹੋ Thapar ਆ? ਉਹ ਪਹਿਲਾਂ ਹੀ ਨਕਲੀ ਆ ਜਿਹੜਾ, ਉਹ ਕਿਵੇਂ ਬਣ ਗਿਆ Thapar? ਉਹਨਾਂ ਦੇ Thapar ਪਰਿਵਾਰ ਦਾ ਜਿਹੜਾ ਬਿਆਨ ਆਇਆ ਸਾਹਮਣੇ ਵੀ ਇਹ ਸਾਡੇ ਚੋਂ ਨਹੀਂ ਹੈਗਾ। ਫਿਰ ਜਦੋਂ ਉਹਨਾਂ ਚੋਂ ਹੈ ਹੀ ਨਹੀਂ, ਫਿਰ ਪਹਿਲੀ ਗੱਲ ਤਾਂ ਉਹ Thapar ਪਰਿਵਾਰ ਦਾ ਨਾਂ ਗਲਤ ਇਸਤੇਮਾਲ ਕਰਨਾ, ਵੱਡਾ ਜਾਅਲੀ ਬੰਦਾ ਉਹ ਬਣ ਗਿਆ, 420 ਉਹ ਹੋ ਗਿਆ। ਫਿਰ ਉਸ ਬੰਦੇ ਨੇ Thapar ਬਣ ਕੇ ਸ਼ਿਵ ਸੈਨਿਕ, ਨਕਲੀ ਸ਼ਿਵ ਸੈਨਾ ਵਾਲੇ ਕਹਿੰਦੇ ਅਸੀਂ, ਨਕਲੀ ਸ਼ਿਵ ਸੈਨਿਕ ਆਗੂ, ਕਿਉਂਕਿ ਇਹਨਾਂ ਦੇ ਕਈ ਵਾਰੀ ਬਿਆਨ ਲੱਗੇ ਨੇ ਸਿੱਖਾਂ ਦੇ ਖਿਲਾਫ। ਜਦੋਂ ਸਾਕਾ ਨੀਲਾ ਤਾਰਾ ਜੂਨ 84 ਦੇ ਦਿਹਾੜੇ ਆਉਂਦੇ ਨੇ, ਉਸ ਟਾਈਮ ਇਹ ਬਹੁਤ ਸਾਰੀ ਬਕਵਾਸ ਕਰਦੇ ਨੇ, ਉਲਟੇ ਸਿੱਧੇ ਬਿਆਨ ਦਿੰਦੇ ਨੇ। ਤੁਸੀਂ ਦੇਖੀ ਹੋਣਾ, ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਵੀ ਜਦੋਂ ਨਾ ਸਾਕਾ ਨੀਲਾ ਤਾਰਾ ਲੱਡੂ ਵੀ ਵੰਡੇ, ਸਾਰਾ ਕੁਛ ਉਹਨਾਂ ਨੇ ਪੋਸਟਾਂ ਪਾਈਆਂ, ਖੁਸ਼ੀ ਮਨਾਈ। ਤੇ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਮੇਰੇ ਕੋਲੇ ਪਈ ਆ, ਤੁਹਾਨੂੰ ਭੇਜ ਦਿੰਦਾ, ਤੁਸੀਂ ਦੇਖ ਲਓ। ਉਹਦੇ ਵਿੱਚ ਉਹ ਕਹਿ ਰਿਹਾ ਗੁਰੂ ਤੇਗ ਬਹਾਦਰ ਮਹਾਰਾਜ Hindu ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ Hindu ਨੇ, ਜਦ ਤੱਕ ਕਿ ਸਾਡਾ ਵਾਹ ਵਾਸਤਾ Hindu ਧਰਮ ਨਾਲ ਨਹੀਂ ਹੈ। ਸਾਡਾ ਤਾਂ ਉਦੋਂ ਹੀ ਨਾਤਾ ਟੁੱਟ ਗਿਆ ਸੀ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਤਾ ਸੀ। ਉਸ ਦਿਨ ਹੀ ਸਿੱਖ ਪੰਥ ਦੀ ਨੀਂਹ ਰੱਖੀ ਗਈ, ਸਿੱਖ ਧਰਮ ਦੀ ਨੀਂਹ ਉਸੇ ਦਿਨ ਹੀ ਰੱਖੀ ਗਈ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੱਕ ਤੇ ਉਹਨਾਂ ਤੋਂ ਲੈ ਕੇ ਹੁਣ ਤੱਕ ਜੋ ਸਾਨੂੰ ਸਤਿਗੁਰਾਂ ਨੇ ਸਿਖਾਇਆ ਜ਼ੁਲਮ ਦੇ ਖਿਲਾਫ ਲੜਨਾ। ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਧੱਕਾ ਹੋ ਰਿਹਾ ਸੀ, ਕਹਿੰਦੇ ਸੀ ਧੱਕੇ ਨਾਲ ਜਨੇਊ ਪਾਓ। ਮਹਾਰਾਜ ਕਹਿੰਦਾ ਵੀ ਮੈਂ ਧੱਕਾ ਨਹੀਂ ਚੱਲਣਾ, ਨਾ ਮੈਂ ਜਨੇਊ ਪਾਉਣਾ, ਨਹੀਂ ਪਾਇਆ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਤੇ ਗੱਲ ਆ ਗਈ। ਜਦੋਂ ਕਸ਼ਮੀਰੀ ਪੰਡਤਾਂ ਤੇ ਜ਼ੁਲਮ ਕੀਤੇ ਔਰੰਗਜ਼ੇਬ ਨੇ, ਸਵਾ ਸਵਾ ਮਣ ਦੱਸਦੇ ਇਤਿਹਾਸ ਵੀ ਇਹਨਾਂ ਦੇ ਜੰਜੂ ਲਾਹੁੰਦਾ ਸੀ, ਫਿਰ ਪ੍ਰਸ਼ਾਦਾ ਛਕਦਾ ਸੀ। ਉਸ ਟਾਈਮ ਕਸ਼ਮੀਰੀ ਪੰਡਤਾਂ ਦਾ ਜਦੋਂ ਕੋਈ ਹੋਰ ਬਥੇਰੇ ਥਾਵੇਂ ਪੁਕਾਰ ਕਰੀ ਉਹਨਾਂ ਨੇ, ਮਹਾਂਦੇਵ ਦੇ ਮੰਦਿਰ ਦੇ ਵਿੱਚ ਜਿਹੜਾ ਅਮਰਨਾਥ, ਉੱਥੇ ਵੀ ਗਏ। ਉੱਥੋਂ ਕਹਿੰਦੇ ਇੱਕ ਆਵਾਜ਼ ਆਉਂਦੀ ਆ ਰੂਹਾਨੀ ਵੀ ਅਸੀਂ ਕੁਛ ਨਹੀਂ ਕਰ ਸਕਦੇ, ਸਾਡੇ ਵੱਸ ਦਾ ਗੱਲ ਹੈ ਹੀ ਨਹੀਂ ਹੈਗਾ ਔਰੰਗਜ਼ੇਬ ਨੂੰ ਰੋਕਣ ਦੀ। ਤੁਸੀਂ ਜਿਹੜੇ ਮੌਜੂਦਾ ਗੁਰੂ ਨੇ, ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਕੋਲੇ ਜਾ ਕੇ ਪੁਕਾਰ ਕਰੋ, ਤੁਹਾਡਾ ਬਾਂਹ ਉਹ ਫੜ ਸਕਦੇ ਨੇ। ਫਿਰ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ, ਤੁਹਾਨੂੰ ਪਤਾ ਵੱਡਾ ਇਤਿਹਾਸ ਆਈ, ਗੁਰੂ ਸਾਹਿਬ ਨੇ ਉਹਨਾਂ ਦੀ ਬਾਂਹ ਫੜੀ। ਤੇ ਗੱਲ ਕੀ ਸੀ, ਉੱਥੇ ਜ਼ੁਲਮ ਸੀ ਵੀ ਉਹ ਜੰਜੂ ਲਾਹੁੰਦਾ ਸੀ। ਸਤਿਗੁਰੂ ਕਹਿੰਦੇ ਨਹੀਂ ਲਾਹੁਣ ਦੇਣੇ। ਸਤਿਗੁਰੂ ਮਹਾਰਾਜ ਨੇ ਜਾ ਕੇ ਕਹਿਤਾ ਵੀ ਜਾ ਕੇ ਦਿਓ ਔਰੰਗੇ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਜੀ ਜੇ ਮੰਨਣਗੇ ਅਸੀਂ ਸਾਰੇ ਮੰਨਣ ਨੂੰ ਤਿਆਰ ਹਾਂ। ਆਖਰਕਾਰ ਗੁਰੂ ਸਾਹਿਬ ਨੇ ਜਿਹੜੀ ਸ਼ਹੀਦੀ ਉਹ ਇਸ ਧਰਮ ਨੂੰ ਬਣਾਉਣ ਸਨਾਤਨ ਧਰਮ ਨੂੰ ਬਚਾਉਣ ਵਾਸਤੇ ਦਿੱਤੀ। ਗੱਲ ਜ਼ੁਲਮ ਦੀ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਧੱਕੇ ਨਾਲ ਜਨੇਊ ਪਾਉਂਦੇ ਸੀ, ਨਹੀਂ ਪਾਇਆ ਤੇ ਗੁਰੂ ਸਾਹਿਬ ਤੇਗ ਬਹਾਦਰ ਮਹਾਰਾਜ ਵਾਸਤੇ ਜਨੇਊ ਲਾਹੁੰਦੇ ਸੀ, ਉਹਨੇ ਨਹੀਂ ਲਾਹੁਣ ਦਿੱਤਾ। ਤੇ ਹੁਣ ਵੀ ਜਦੋਂ ਜ਼ੁਲਮ ਹੁੰਦਾ, ਕਿਤੇ ਕਿਤੇ ਵੀ ਜ਼ੁਲਮ ਹੋਵੇ, ਉਦੋਂ ਜਿਹੜਾ ਖਾਲਸਾ ਪੰਥ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾਤਾ। ਫਿਰ ਇਹ ਨਕਲੀ Thapar ਕਹਿ ਰਿਹਾ ਵੀ ਉਹ Hindu ਸਿੱਖ, Hindu ਕਿਵੇਂ ਸਾਡੇ ਗੁਰੂ ਸਾਹਿਬਾਨ ਦੀ ਕਿਵੇਂ ਤੋਹੀਨ ਕਰ ਸਕਦੇ ਨੇ? ਜਿਹਾ ਜਿਹਾ ਬੀਜੋਗੇ ਐਸਾ ਵੱਢੋਗੇ।
ਉਹ ਕਹਿੰਦੇ ਨੇ ਕਿ ਵਿਚਾਰਧਾਰਾ ਦੀ ਇੱਕ ਅਲੱਗ ਗੱਲ ਹੁੰਦੀ ਹੈ, ਕਹਿੰਦੇ ਟੇਬਲ ਟਾਕ ਵੀ ਹੋ ਸਕਦੀ ਹੈ, ਕਹਿੰਦੇ ਇਸ ਤਰੀਕੇ ਨਾਲ ਇਕੱਲੇ ਨੂੰ ਘੇਰ ਕੇ ਕਹਿੰਦੇ ਇਸ ਤਰੀਕੇ ਨਾਲ ਆਹ ਚੀਜ਼ਾਂ ਕਰਨੀਆਂ। ਤੁਹਾਡੀ ਵੀ ਕੱਲ੍ਹ ਇੱਕ ਡਿਬੇਟ ਹੋ ਰਹੀ ਸੀਗੀ, ਉਸ ਦੇ ਵਿੱਚ ਵੀ ਇਹ ਚੀਜ਼ਾਂ ਹੋਈਆਂ, ਕਹੀਆਂ ਗਈਆਂ। ਉਹ ਸਹੀ ਮੰਨਦੇ ਹੋ ਕਿ ਨਹੀਂ, ਕਿ ਜੋ ਸਿੰਘਾਂ ਨੇ ਸ਼ੁਰੂ ਤੋਂ ਇਤਿਹਾਸ ਸਿੰਘਾਂ ਦਾ ਕਹਿੰਦੇ ਕਿ ਜੋ ਸਿਰ ਚੜ੍ਹੇਗਾ ਤਾਂ ਉਹਨੂੰ ਤੇਗ ਪੱਕੀ ਹੈ?
ਮੈਂ ਤਾਂ ਕਹਿਣਾ ਵੀ ਜਿਹੜਾ ਚੜ੍ਹ ਕੇ ਆਊ ਉਹਨੂੰ ਤੇਗ ਪੱਕੀ, ਨਿਮਕਿਆ ਨੂੰ ਦੇਗ ਪੱਕੀ, ਇਹ ਅਸੂਲ ਆ ਸਿੰਘਾਂ ਦਾ। ਫਿਰ ਜਿਹੜਾ ਕਹਿੰਦੇ ਵੀ ਉਹ ਤਿੰਨ ਚਾਰ ਚਿੰਬੜ ਗਏ, ਮੈਂ ਹੁਣ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਇੱਕ ਤਾਂ ਉਹਦੇ ਕਹਿੰਦੇ ਮੈਂ ਸੁਣਿਆ ਵੀ ਅਸਲਾ ਵੀ ਉਹਦੇ ਕੋਲੇ ਸੀਗਾ, ਇੱਕ ਉਹਦੇ ਕੋਲ ਗਨਮੈਨ ਸੀ। ਇੱਕ ਪਾਸੇ ਅਸਲਾ ਹੋਵੇ, ਇੱਕ ਪਾਸੇ ਤਲਵਾਰਾਂ ਹੋਣ, ਫਿਰ ਭਾਰੂ ਕੌਣ ਹੋ ਸਕਦਾ?
ਅਸਲੇ ਵਾਲਾ ਹੀ ਭਾਰਾ ਹੋਊਗਾ।
ਫਿਰ ਕਿਉਂ ਨਹੀਂ ਚਲਾਇਆ ਉਹ? ਜਦੋਂ ਦੁਸ਼ਮਣ ਸਾਹਮਣੇ ਖੜ੍ਹਾ ਸੀਗਾ, ਗੋਲੀ ਮਾਰਦੇ ਉਹਨਾਂ ਨੂੰ ਕਿਹਨੇ ਰੋਕਿਆ ਸੀ? ਗੱਲ ਤਾਂ ਦਿਲ ਦੀ ਆ, ਜਿਹਦੇ ਰਗਾਂ ਦੇ ਵਿੱਚ ਯੋਧਿਆਂ ਦਾ ਖੂਨ ਹੋਊਗਾ, ਵਾਰ ਉਹੀ ਕਰ ਜਾਊ, ਬਾਜੀ ਉਹੀ ਜਿੱਤ ਕੇ ਲੈ ਜਾਂਦਾ। ਉਹਨਾਂ ਕੋਲੇ ਅਸਲਾ ਸੀਗਾ, ਗਨਮੈਨ ਸੀ, ਕਿਉਂ ਨਹੀਂ ਚੱਲਿਆ ਉਹਨਾਂ ਦਾ ਅਸਲਾ? ਉਹ ਪੈਦਲ ਆ ਕੇ ਵੀ ਸੋਧਾ ਲਾ ਕੇ ਤੁਰ ਗਏ ਸਿੰਘ।
ਇਹ ਤਾਂ ਜਦੋਂ ਰਣ ਤੱਤੇ ਦੇ ਵਿੱਚ ਕੋਈ ਉਤਰਦਾ ਉਦੋਂ ਪਤਾ ਲੱਗਦਾ ਵੀ ਕਿਹੜਾ ਉੱਥੇ ਬਹਾਦਰੀ ਕਰ ਗਿਆ, ਕਿਹੜਾ ਰਣ ਮੈਦਾਨ ਜਿੱਤ ਗਿਆ।
ਉਹ ਕਹਿ ਰਹੇ ਨੇ ਕਿ ਕਹਿੰਦੇ ਇਸ ਤਰੀਕੇ ਨਾਲ ਹਿੰਦੂ ਖਤਰੇ ਦੇ ਵਿੱਚ ਹੈ, ਕਹਿੰਦੇ ਸਾਡੇ ਹਿੰਦੂਆਂ ਦੇ ਉੱਤੇ ਸਿੱਧਾ ਵਾਰ ਹੈ। ਸ਼ਿਵ ਸੈਨਾ ਦੇ ਕਈ ਆਗੂਆਂ ਦੇ ਉੱਤੇ ਕਹਿੰਦੇ ਇਸ ਤਰੀਕੇ ਨਾਲ ਹੋ ਗਏ ਨੇ। ਸੁਧੀਰ ਸਿੱਧੀ ਦਾ ਵੀ ਜ਼ਿਕਰ ਕਰਤਾ, ਕਹਿੰਦੇ ਉਹਨਾਂ ਨੂੰ ਵੀ ਪਹਿਲਾਂ ਮਾਰ ਦਿੱਤਾ, ਹੁਣ ਫਿਰ Thapar ਦੇ ਉੱਤੇ ਕਹਿੰਦੇ ਜਾਨਲੇਵਾ ਹਮਲਾ ਕਰ ਦਿੱਤਾ। ਜਿੰਨੇ ਪੋਲੀਟੀਸ਼ੀਅਨ ਨੇ ਉਹ ਕਹਿ ਰਹੇ ਨੇ ਕਿ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ, ਇਸ ਤਰੀਕੇ ਨਾਲ ਹੋਇਆ, ਕਹਿੰਦੇ ਹਿੰਦੂ ਖਤਰੇ ਦੇ ਵਿੱਚ ਨਾਲੇ।
ਹਿੰਦੂ ਧਰਮ ਕੋਈ ਖਤਰੇ 'ਚ ਨਹੀਂ ਹੈਗਾ। ਜਿਹੜੇ ਹਿੰਦੂ ਵੀਰ ਨੇ ਉਹ ਸਾਡੇ ਨਾਲ ਨੇ। ਜਿਹੜੇ ਕੁਝ ਚੰਦ ਲੋਕ ਨੇ ਜਿਹੜੇ ਨਕਲੀ ਸ਼ਿਵ ਸੈਨਿਕ ਤੁਹਾਨੂੰ ਬਣੇ, ਤੁਸੀਂ ਪਿੱਛੇ ਸੁਣਿਆ ਸੀ, ਇਹਨਾਂ ਨੇ ਪਿੱਛੇ ਜੇ ਵੀ ਰੌਲਾ ਪਾਇਆ ਸੀਗਾ। ਉਸ ਟਾਈਮ ਜਿਹੜੇ ਬੰਬੇ ਦੇ ਵਿੱਚ ਸ਼ਿਵ ਸੈਨਾ, ਉਹਨਾਂ ਨੇ ਬਿਆਨ ਇੱਕ ਲਿਖਤੀ ਰੂਪ ਦੇ ਵਿੱਚ ਵੀ ਜਾਰੀ ਕੀਤਾ ਸੀ ਵੀ ਇਹ ਸਾਡੇ ਨਹੀਂ ਹੈਗੇ, ਸ਼ਿਵ ਸੈਨਾ ਦਾ ਨਾਲ ਕੋਈ ਤਾਲੁਕਾਤ ਨਹੀਂ ਹੈਗਾ। ਫਿਰ ਇਹ ਸ਼ਿਵ ਸੈਨਾ ਕਿਵੇਂ ਬਣ ਗਏ? ਚੰਦ ਬੰਦੇ ਇੱਕ ਹਿੰਦੂ ਧਰਮ ਕਿਵੇਂ ਬਣ ਗਿਆ? ਕਿੰਨੇ ਕੁ ਬੰਦੇ ਨੇ ਉਹ ਸਾਰਾ 20-25 ਕੁ ਬੰਦੇ ਨੇ ਜਿਹੜੇ ਇਕੱਠੇ ਕਰ ਲੈਂਦੇ ਨੇ, ਇਹ ਰੌਲਾ ਪਾਉਂਦੇ ਨੇ। ਇਹ ਕਹਿੰਦੇ ਨੇ ਸਾਡਾ ਨਹੁੰ ਮਾਸ ਦਾ ਰਿਸ਼ਤਾ। ਮੈਨੂੰ ਦੱਸਣ ਇਹਨਾਂ ਨੇ ਕਦੇ ਪੰਜਾਬ ਦੇ ਭਲੇ ਦੀ ਗੱਲ ਕਦੋਂ ਕੀਤੀ ਆ? ਜਦੋਂ ਲਾਈ ਆ ਇਹਨਾਂ ਨੇ ਲਾਂਬੂ ਹੀ ਲਾਇਆ। ਜੂਨ 84 ਵੇਲੇ ਤਾਂ ਆਏ, ਜਦੋਂ ਰੌਲਾ ਪਾਉਂਦੇ ਨੇ, ਕਦੇ ਸੰਤਾਂ ਦਾ ਇਹ ਪੁਤਲਾ ਫੂਕਣ ਨੂੰ ਤੁਰ ਪੈ ਜਾਂਦੇ ਨੇ, ਕਦੇ ਇਹ ਲੰਡੂ ਵੰਡਣ ਨੂੰ ਤਿਆਰ ਹੋਏ ਨੇ, ਪੋਸਟਾਂ ਦੇਖ ਲਓ, ਕਦੇ ਇਹ ਗਲਤ ਬਿਆਨਬਾਜ਼ੀ, ਕਦੇ ਅੰਮ੍ਰਿਤਪਾਲ ਤੇ ਟਿੱਕਾ ਟਿੱਪਣੀ ਕਰਦੇ ਨੇ, ਕਦੇ ਗੁਰੂ ਸਾਹਿਬਾਨ ਤੇ ਕਰਦੇ ਨੇ, ਕਦੇ ਹੋਰ ਸਿੱਖ ਧਰਮ ਤੇ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹਾ ਜਿਹਾ ਕੋਈ ਬੀਜੂਗਾ ਵੈਸਾ ਵੱਢੂਗਾ, ਉਹਨੂੰ ਫਿਰ ਭੁਗਤਣੇ ਪੈਣੇ ਆ ਨਤੀਜੇ। ਜੇ ਮੈਂ ਗਲਤ ਬੋਲੂੰ ਕਿਸੇ ਨੂੰ ਤੇ ਮੈਨੂੰ ਉਹਦਾ ਫਲ ਭੁਗਤਣਾ ਪਊਗਾ।
ਉਹ ਕਹਿੰਦੇ ਕਿ ਕਾਨੂੰਨ ਹੈ, ਕਹਿੰਦੇ ਕਾਨੂੰਨ ਤੋਂ ਵੱਡਾ ਕੁਝ ਨਹੀਂ ਹੈਗਾ, ਕਹਿੰਦੇ ਕਾਨੂੰਨ ਕੋਲ ਜਾਣਾ ਚਾਹੀਦਾ। ਕਹਿੰਦੇ
ਜੇ ਕਾਨੂੰਨੀ, ਮੈਂ ਤਾਂ ਕਾਨੂੰਨ ਨੂੰ ਕਹਿੰਦਾ ਵੀ ਕਾਨੂੰਨ ਹੈ ਹੀ ਨਹੀਂ ਇੱਥੇ। ਜੇ ਕਾਨੂੰਨ ਹੋਵੇ, ਜਦੋਂ ਇਹ ਰੌਲਾ ਪਾਉਂਦੇ ਸੀਗੇ, ਜਦੋਂ ਇਹ ਭੜਕਾਊ ਬਿਆਨ ਦਿੰਦੇ ਨੇ, ਉਸ ਵੇਲੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਹੁੰਦੀ? ਇਹਨਾਂ ਨੂੰ ਜੇਲ੍ਹ 'ਚ ਕਿਉਂ ਨਹੀਂ ਸੁੱਟਿਆ ਜਾਂਦਾ? ਇਹ ਮੁੱਕਰ ਜਾਂਦੇ ਨੇ। ਜੇ ਵਾਕਈ ਕਹਿੰਦੇ ਨੇ ਵੀ ਅਸੀਂ ਹਿੰਦੂ ਸਿੱਖ ਏਕਤਾ ਦੀ ਹਾਮੀ ਭਰਦੇ ਹਾਂ, ਸਾਡੀ ਭਾਈਚਾਰਕ ਸਾਂਝ ਹੈ, ਮੈਨੂੰ ਐਂ ਦੱਸੋ, ਇਹ ਦੱਸਣ ਕਿੱਦਣ ਇਹਨਾਂ ਨੇ CM ਨੂੰ ਮਿਲ ਕੇ ਕੋਈ ਲਿਖਤੀ ਰੂਪ ਦਿੱਤਾ ਜਾਂ ਪ੍ਰਧਾਨ ਮੰਤਰੀ ਨੂੰ ਵੀ ਦਿੱਤਾ ਵੀ ਸਾਡਾ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਸੀਂ ਪੰਜਾਬ ਦੇ ਵਿੱਚ ਵੱਸਦੇ ਹਾਂ, ਪੰਜਾਬ ਦਾ ਖਾਂਦੇ ਹਾਂ, ਸਾਡੇ ਜਿਹੜੇ ਪੰਜਾਬ ਦੇ ਹੱਕ ਨੇ ਉਹ ਪੰਜਾਬ ਨੂੰ ਮਿਲਣੇ ਚਾਹੀਦੇ ਨੇ। ਹਰੇਕ ਦਾ ਫਰਜ਼ ਨਹੀਂ ਬਣਦਾ ਜਿਹੜਾ ਪੰਜਾਬ ਦੇ ਵਿੱਚ ਰਹਿੰਦਾ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਕੋਈ ਵੀ ਧਰਮ ਦਾ, ਹਰੇਕ ਦਾ ਫਰਜ਼ ਬਣਦਾ ਆਪਦੇ ਪੰਜਾਬ ਪ੍ਰਤੀ ਵਫਾਦਾਰ ਹੋਵੇ। ਇਹਨਾਂ ਨੇ ਅੱਜ ਤੱਕ ਪੰਜਾਬ ਦਾ ਸਾਡਾ ਪਾਣੀ ਲੁੱਟਿਆ ਜਾ ਰਿਹਾ, ਕਦੇ ਕਿਹਾ ਨਾ ਵੀ ਸਾਨੂੰ ਪੰਜਾਬ ਦਾ ਸਾਡਾ ਪਾਣੀ ਮਿਲਣਾ ਚਾਹੀਦਾ, ਸਾਡਾ ਹੱਕ ਮਿਲਣਾ ਚਾਹੀਦਾ। ਤੁਸੀਂ ਬਗੈਰ ਕਿਸੇ ਕਾਨੂੰਨੀ ਕਾਰਵਾਈ ਤੋਂ ਕਿਤੇ ਸਾਡਾ ਪਾਣੀ ਫ੍ਰੀ ਦਾ ਲਿਜਾਈ ਜਾਂਦੇ ਹੋ। ਕਦੇ ਇਹਨਾਂ ਨੇ ਗੱਲ ਕਰੀ ਆ? ਕਦੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਇੰਨੀਆਂ ਬੇਅਦਬੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਨੇ, ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨ ਉਹਦਾ ਨਾਅਰਾ ਦਿੰਦੇ ਨੇ। ਇਹਨਾਂ ਨੇ ਕਦੇ ਕਿਹਾ ਸੈਂਟਰ ਨੂੰ? ਦੇਖੋ, ਅਸੀਂ ਕਹਿੰਦੇ ਹਾਂ, ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ, ਜਿੰਨੀਆਂ ਮਰਜ਼ੀ ਸਾਡੀਆਂ ਇੰਟਰਵਿਊਆਂ ਸੁਣ ਲਓ, ਵੀ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਕ ਜੀਵਤ ਗੁਰੂ ਨੇ, ਲਿਵਿੰਗ ਗੁਰੂ ਦਾ ਦਰਜਾ ਸੁਪਰੀਮ ਕੋਰਟ ਨੇ ਦਿੱਤਾ, ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੀ ਆ। ਤੇ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਆ, ਚਾਹੇ ਰਮਾਇਣ ਦੀ ਆ, ਕੁਰਾਨ ਦੀ ਆ, ਬਾਈਬਲ ਦੀ ਆ, ਕਿਸੇ ਵੀ ਚੀਜ਼ ਧਰਮ ਦੀ ਉਹ ਜਿਹੜੀ ਹੈਗੀ ਬੇਅਦਬੀ ਆ, ਉਹਦੇ ਉੱਤੇ ਕੋਈ ਸਖਤ ਕਾਨੂੰਨ ਬਣਾਉਣਾ ਚਾਹੀਦਾ। 295 ਏ ਧਾਰਾ, ਜਿਹਦੇ ਵਿੱਚ 2-3 ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਹੈ, ਜਿਹੜੇ ਦੋਸ਼ੀ ਨੇ ਉਹ ਇੱਥੇ ਦੰਦ ਲਾਉਂਦੇ ਫਿਰਦੇ ਨੇ। ਇਹਨਾਂ ਨੇ ਕਦੇ ਮੰਗ ਕਰੀ ਆ ਸੈਂਟਰ ਤੋਂ ਵੀ ਉੱਥੇ ਜਾ ਕੇ ਕੋਈ ਵੱਡਾ ਕਾਨੂੰਨ ਬਣਾਓ? ਧਰਮ ਸਾਰਿਆਂ ਦਾ ਇੱਕੋ ਹੀ ਆ, ਸਭ ਵਾਸਤੇ ਉਹ ਕਾਨੂੰਨ, ਜਦੋਂ ਕਾਨੂੰਨ ਬਣੂਗਾ ਫਿਰ ਤਾਂ ਉਹ ਸਾਰੇ ਧਰਮਾਂ 'ਤੇ ਲਾਗੂ ਹੋਊਗਾ ਹੀ। ਇਹਨਾਂ ਨੇ ਅਜੇ ਤੱਕ ਕਿਉਂ ਨਹੀਂ ਮੰਗ ਕਰੀ? ਜੇ ਪੰਜਾਬ ਦੇ ਨਾਲ ਵਫਾਦਾਰ ਨੇ ਇਹ, ਜੇ ਕਹਿੰਦੇ ਸਾਡੀ ਭਾਈਚਾਰਕ ਸਾਂਝ ਆ, ਹੁਣ ਬੰਦੀ ਸਿੰਘ ਨੇ, ਇਹਨਾਂ ਨੇ ਕਦੇ ਕਿਹਾ ਵੀ ਜਿਹੜੇ ਬੰਦੀ ਸਿੰਘ ਨੇ ਸਿੱਖਾਂ ਦੇ ਉੱਤੇ ਕਿਉਂ ਇਹ ਜ਼ੁਲਮ ਹੀ ਆ? ਜਦੋਂ ਉਹਨਾਂ ਨੇ ਸਜ਼ਾ ਭੁਗਤ ਲਈ, ਉਹਨਾਂ ਨੇ ਡਬਲ ਸਜ਼ਾ ਭੁਗਤ ਲਈ, ਕਿਸੇ ਨੇ 30 ਸਾਲ ਦੀ ਹੋ ਗਈ, ਕਿਸੇ ਨੇ 32 ਸਾਲ ਦੀ ਹੋਈ, ਕਿਸੇ ਨੇ 34 ਸਾਲ ਦੀ ਹੋ ਰਹੀ ਆ, ਕਿਸੇ ਨੇ 29 ਸਾਲ ਭੁਗਤ ਰੱਖੇ ਨੇ। ਇਹ ਕਿੱਥੇ ਲਿਖਿਆ ਹੋਇਆ ਰਿਕਾਰਡ ਤੇ, ਕਿਹੜਾ ਕਾਨੂੰਨ ਆ ਇਹ? ਵੱਧ ਤੋਂ ਵੱਧ ਮਰਡਰ ਕੇਸ ਦੇ ਵਿੱਚ 14 ਸਾਲ ਉਮਰ ਕੈਦ ਹੁੰਦੀ ਆ। ਇਹਨਾਂ ਨੇ ਡਬਲ ਸਜ਼ਾਵਾਂ ਭੋਗ ਰਹੀਆਂ, ਡਬਲ ਤੋਂ ਵੀ ਤੀਜੀ ਜਿਹੜੀ ਹੋਣ ਲੱਗਿਆ ਉਹ ਤਿੱਗਣੀ ਹੋ ਰਹੀ ਆ। ਇਹਨਾਂ ਨੇ ਕਦੇ ਆਵਾਜ਼ ਬੁਲੰਦ ਕਰੀ? ਇਹ ਸਗਾ ਕਹਿੰਦੇ ਨੇ ਇਹਨਾਂ ਨਾਲ ਆਉਣ ਨਾਲ ਖਤਰਾ ਗਾ ਪੰਜਾਬ ਨੂੰ। ਕਾਹਦਾ ਖਤਰਾ ਗਾ? ਜਿਹੜੇ ਬੰਦੇ ਨੇ 35 ਸਾਲ ਜੇਲ੍ਹਾਂ ਦੇ ਵਿੱਚ ਕੱਟ ਲਏ, 30 ਸਾਲ ਜੇਲ੍ਹਾਂ ਦੇ ਵਿੱਚ ਕੱਟ ਲਏ, ਉਹ ਕੀ ਖਤਰਾ ਹੋਊਗਾ? ਉਹਨਾਂ ਨੇ ਤਾਂ ਪੰਜਾਬ ਨੂੰ ਬਚਾਉਣ ਨੂੰ ਆਪਣੀ ਜਿਹੜਾ ਜ਼ਿੰਦਗੀ ਦਾਅ 'ਤੇ ਲਾਈ ਆ। ਉਹਨਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ। ਜਿਹੜਾ ਬੇਅੰਤਾ ਬੁੱਚੜ ਉਸ ਟਾਈਮ ਮੁਕਾਬਲੇ ਬਣਾ ਬਣਾ ਜਿਹਨੇ ਕਈ ਜ਼ਿਲ੍ਹਿਆਂ ਦੇ ਵਿੱਚ ਨੌਜਵਾਨੀ ਛੱਡੀ ਨਹੀਂ, ਬੱਚੇ ਵੀ ਜਿਹੜੇ ਖਤਮ ਕਰਤੇ, ਚੜ੍ਹਦੀ ਉਮਰ ਦੇ ਜਵਾਨ ਵੀ ਮਾਰਤੇ, ਤੇ ਕਈ ਕਈ ਸਾਲ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਏਰੀਏ ਦੇ ਵਿੱਚ ਕਈ ਕਈ ਪਿੰਡਾਂ ਦੇ ਵਿੱਚ ਜਿਹੜੀਆਂ ਬਰਾਤਾਂ ਨਹੀਂ ਚੜ੍ਹੀਆਂ। ਤੇ ਜਦੋਂ ਉਹਨੇ ਆਤੰਕੀ ਮਚਾਤਾ, ਸਹੁੰ ਹੀ ਖਾ ਲਈ ਵੀ KPS Gill ਨੇ ਰਲ ਕੇ ਵੀ ਅਸੀਂ ਛੱਡਣਾ ਹੀ ਕੋਈ ਨਹੀਂ, ਫਿਰ ਹਾਰ ਕੇ ਇਹਨਾਂ ਨੂੰ ਅੱਕ ਚੱਬਣਾ ਪਿਆ, ਉਹਨੂੰ ਮਾਰਨਾ ਪਿਆ। ਉਸ ਤੋਂ ਬਾਅਦ ਕੋਈ ਝੂਠਾ ਪੁਲਿਸ ਮੁਕਾਬਲਾ ਬਣਿਆ ਦਿਖਾ ਦਿਓ, ਉਸ ਤੋਂ ਬਾਅਦ ਠੱਲ ਪੈ ਗਈ। ਜਿਹੜੇ ਬੰਦਿਆਂ ਨੇ ਸਜ਼ਾਵਾਂ ਭੁਗਤ ਲਈਆਂ, ਫਿਰ ਹਰੇਕ ਦਾ ਹੱਕ ਬਣਦਾ, ਕਾਨੂੰਨ ਹਰੇਕ ਵਾਸਤੇ ਇੱਕ ਹੋਣਾ ਚਾਹੀਦਾ। ਸਿੱਖਾਂ ਵਾਸਤੇ ਦੂਹਰੇ ਮਾਪਦੰਡ ਕਿਉਂ ਨੇ? ਕਿਉਂ ਨਹੀਂ ਇਹਨਾਂ ਨੇ ਆਵਾਜ਼ ਬੁਲੰਦ ਕਰੀ? ਇਸ ਪੰਜਾਬ ਦੀ ਕਦੇ ਵੀ ਗੱਲ ਨਹੀਂ ਕਰਦੇ, ਸਿਰਫ ਰੌਲਾ ਪਾਉਂਦੇ ਨੇ ਟੀਵੀ ਚੈਨਲਾਂ ਦੇ ਉੱਤੇ, ਆਹ ਕੁਛ ਕਰਦੇ ਨੇ, ਇਹ ਸਗਾਂ 'ਤੇ ਅੱਗ ਲਾਉਂਦੇ ਨੇ। ਜਦੋਂ ਇਹਨਾਂ ਨੇ ਸਿਕਿਉਰਟੀਆਂ ਲੈਣ ਵਾਸਤੇ, ਕਿੰਨੇ ਸ਼ਿਵ ਸੈਨਿਕਾਂ ਨੇ ਸਿਕਿਉਰਟੀਆਂ ਲੈਣ ਵਾਸਤੇ ਆਪਦੇ ਉੱਤੇ ਆਪ ਹੀ ਹਮਲੇ ਕਰਵਾਏ, ਕਿੰਨੇ ਜੱਗ ਜ਼ਾਹਰ ਹੋਏ ਤੁਹਾਡੇ ਕੋਲੇ ਨੇ, ਹੋਏ ਕਿ ਨਹੀਂ? ਉਹਦੇ ਵਿੱਚ ਸਿੱਖਾਂ ਦਾ ਕੀ ਸ਼ਮੂਲੀਅਤ ਸੀਗੀ? ਕੋਈ ਲੈਣਾ ਦੇਣਾ ਨਹੀਂ ਸੀ, ਆਪ ਹੀ ਆਪਦੇ ਉੱਤੇ ਹਮਲਾ ਕਰਾ ਕੇ ਸਿਕਿਉਰਿਟੀ ਲੈਣ ਦੇ ਮਾਰੇ ਇਹ ਹਮਲਾ ਕਰਾ ਦਿੰਦੇ ਸੀ। ਤੇ ਪਿੱਛੇ ਜੇ ਇੱਕ ਪਤਾ ਨਹੀਂ ਮੋਗੇ ਦੇ ਵਿੱਚ ਖਾਨੀ ਫਿਰੋਜ਼ਪੁਰ ਦੇ ਵਿੱਚ ਇੱਕ ਆਹ ਪਰਚੇ ਲਾਏ ਗਏ, ਖਾਲਿਸਤਾਨ ਦੇ, ਉਹ ਲਵਾਏ ਕਿਹਨੇ? ਹਿੰਦੂਆਂ ਨੇ। ਉਹ ਜੱਗ ਜ਼ਾਹਰ ਹੋ ਗਿਆ ਨਾ ਸਾਰਾ, ਸਿਰਫ ਮਾਹੌਲ ਖਰਾਬ ਕਰਨ ਵਾਸਤੇ। ਹੁਣ ਸਾਨੂੰ ਦੱਸੋ ਵੀ ਮਾਹੌਲ ਖਰਾਬ ਅਸੀਂ ਕਰਦੇ ਹਾਂ ਸਿੱਖ, ਇਹ ਸਾਡਾ ਪੰਜਾਬ ਆ, ਇਹ ਗੁਰਾਂ ਦੇ ਨਾਂ 'ਤੇ ਵਸਦਾ। ਅਸੀਂ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਹਾਂ, ਹਰ ਰੋਜ਼ ਦੋ ਟਾਈਮ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਿੱਖ ਕਰਦਾ ਵੀ ਸਰਬੱਤ ਦਾ ਭਲਾ ਕਰਿਓ, ਉਹਦੇ ਵਿੱਚ ਸਾਰੇ ਹੀ ਆ ਜਾਂਦੇ ਨੇ। ਇਹਨਾਂ ਨੇ ਤਾਂ ਇਹੋ ਜਿਹੇ ਲਾਂਬੂ ਲਾਏ ਨੇ ਜਾਣਬੁੱਝ ਕੇ ਆਪਦੇ 'ਤੇ ਹਮਲਾ ਕਰਕੇ ਸਿੱਖਾਂ ਨੂੰ, ਖਾਲਿਸਤਾਨ ਨੂੰ ਬਦਨਾਮ ਕਰਨ ਵਾਸਤੇ ਤੇ ਪਰਚੇ ਲਾਏ ਵੀ ਖਾਲਿਸਤਾਨੀ ਬਦਨਾਮ ਹੋਣ, ਇਹਨਾਂ ਨੇ ਆਹ ਕਰ ਦੇਣਾ, ਉਹ ਕਰ ਦੇਣਾ। ਉਹ ਸਾਰੇ ਫੜੇ ਗਏ, ਕਿੰਨੇ ਪਰਚੇ ਜੱਗ ਜ਼ਾਹਰ ਹੋਏ ਨੇ, ਕਿੰਨੇ ਸਾਰਾ ਤੁਹਾਡੇ ਸਾਹਮਣੇ ਇਹਨਾਂ ਚਿੱਠੇ ਖੁੱਲ੍ਹੇ ਨੇ। ਫਿਰ ਹੁਣ ਸਾਨੂੰ ਦੱਸਿਆ ਜਾਵੇ ਵੀ ਸ਼ਿਵ ਸੈਨਿਕ, ਨਕਲੀ ਸ਼ਿਵ ਸੈਨਿਕ ਇਹ ਅੱਗ ਲਾਉਂਦੇ ਨੇ ਕਿ ਪੰਜਾਬ ਨੂੰ, ਕਿ ਜਿਹੜੇ ਨੌਜਵਾਨ ਨੇ ਉਹ ਲਾ ਰਹੇ ਨੇ।
ਬਿਲਕੁਲ। ਇਸ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ। ਮਾਤਾ ਨੇ ਵੀ ਬੀਤੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਕਿ ਉਹ ਕਿਹੜਾ ਹੁਣ ਖਾਲਿਸਤਾਨ ਦੇ ਸਮਰਥਕ ਨੇ, ਇਸ ਤਰੀਕੇ ਨਾਲ ਬਿਆਨ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫਿਰ ਅੱਜ ਕਈ ਖਬਰਾਂ ਦੇ ਵਿੱਚ ਉਹ ਚੱਲ ਰਿਹਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸਪਸ਼ਟੀਕਰਨ ਦਿੱਤਾ ਕਿ ਜੋ ਕਿਹਾ ਉਹ ਸਹੀ ਨਹੀਂ ਸੀਗਾ, ਵੀ ਅਸੀਂ ਵੱਖਰੇ ਰਾਜ ਦੀ ਗੱਲ ਕਰਦੇ ਹਾਂ। ਤੁਹਾਨੂੰ ਕੀ ਲੱਗਦਾ ਕਿ ਮਾਤਾ ਨੂੰ ਕਹਿਣਾ ਚਾਹੀਦਾ ਸੀਗਾ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ? ਐਮਪੀ ਮਾਨ ਨੇ ਵੀ ਕਹਿੰਦੇ ਸਵਾਲ ਚੁੱਕੇ, ਜਿਹੜੇ ਦੋਨੇ ਐਮਪੀ ਨਵੇਂ ਬਣੇ ਨੇ, ਕਹਿੰਦੇ ਇਹਨਾਂ ਨੇ ਮੁਨਕਰ ਹੋ ਗਏ ਕਹਿੰਦੇ ਖਾਲਿਸਤਾਨ ਤੋਂ, ਪੰਥ ਤੋਂ ਜਿੱਤ ਕੇ ਕਹਿੰਦੇ।
ਕੋਈ ਇਹ ਖਾਲਸਾ ਰਾਜ, ਹਰੇਕ ਖਾਲਸਾ ਰਾਜ ਦੀ ਗੱਲ ਕਰ ਸਕਦਾ ਤੇ ਮੁਨਕਰ ਕਿਵੇਂ ਹੋ ਸਕਦੇ ਨੇ? ਦੇਖੋ, ਬਿਆਨ ਦੇ ਵਿੱਚ ਫਰਕ ਆ। ਜਦੋਂ ਅੱਜ ਤੁਸੀਂ ਬਹੁਤ ਸਾਰਾ ਸੁਣਿਆ ਹਾਂ ਵੀ ਹੁਣ ਉਹ ਖਾਲਿਸਤਾਨੀ ਸੀ, ਇਹਨੇ ਸਹੁੰ ਕਿਵੇਂ ਚੱਕਣੀ, ਕਿੰਨੀਆਂ ਰੌਲਾ ਪੈਂਦਾ ਰਿਹਾ। ਜਦੋਂ ਉਸ ਭਾਈ ਅੰਮ੍ਰਿਤਪਾਲ ਸਿੰਘ ਨੇ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਲੜ ਲਈ, ਚੋਣ ਜਿੱਤ ਗਿਆ, ਲੋਕਾਂ ਨੇ ਵੋਟਾਂ ਪਾਈਆਂ ਨੇ, ਲੋਕ ਫਤਵਾ ਦਿੱਤਾ, ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਜਿਤਾਤਾ। ਸਭ ਤੋਂ ਬਾਅਦ ਦੇ ਵਿੱਚ ਉਹਦੀ ਸਹੁੰ ਚੁਕਾਈ ਹੋਈ ਆ, ਉਹਨੂੰ ਨਾਲ ਦੀ ਨਾਲ ਕਿਉਂ ਨਹੀਂ ਸਹੁੰ ਚੁਕਾਈ, ਕਿਉਂ ਨਹੀਂ ਉਹਨੂੰ ਲਿਆਂਦਾ ਗਿਆ? ਉਹਦੇ ਉੱਤੇ ਐਸਾ ਕਿਹੜਾ ਕੇਸ ਦਰਜ ਆ ਜਾਂ ਦੋਸ਼ ਆਇਦ ਹੋਇਆ ਵੀ ਜਿਹਦੇ ਵਿੱਚ ਉਹਨੇ ਕੋਈ ਕਤਲ ਕੀਤਾ ਹੋਵੇ, ਉਹਨੇ ਕੋਈ ਡਕੈਤੀ ਕੀਤੀ ਹੋਵੇ, ਉਹਨੇ ਕੋਈ ਜ਼ਮੀਨ ਦਾ ਕਬਜ਼ਾ ਲਿਆ ਹੋਵੇ, ਉਹਨੇ ਕਿਸੇ ਧੀ ਭੈਣ ਨੂੰ ਛੇੜਿਆ ਹੋਵੇ, ਉਹਨੇ ਹੋਰ ਕੋਈ ਗੱਲ ਕੀਤੀ ਹੋਵੇ, ਨਸ਼ਾ ਵੇਚਿਆ ਹੋਵੇ, ਕੋਈ ਨਸ਼ਾ ਫੜਿਆ ਗਿਆ ਹੋਵੇ ਉਹਨਾਂ ਤੋਂ, ਕੋਈ ਹੋਰ ਉਹਨੇ ਕੋਈ ਕਾਰਵਾਈ ਕੀਤੀ ਹੋਵੇ, ਕੋਈ ਗਤੀਵਿਧੀ ਹੋਰ ਕਾਨੂੰਨ ਵਿਰੁੱਧ ਕੀਤੀ ਹੋਵੇ? ਬਿਲਕੁਲ ਨਹੀਂ। ਕੋਈ ਉਹ 'ਤੇ
ਤੁਸੀਂ ਸਹਿਮਤ ਹੋ ਮਾਤਾ ਦੇ ਬਿਆਨ ਨਾਲ ਜੋ ਕਿਹਾ ਉਹਨਾਂ ਨੇ?
ਮਾਤਾ ਨੇ ਇਹੀ ਕਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਤਾਂ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਸਹੁੰ ਚੱਕ ਲਈ ਆ, ਚੋਣ ਲੜੀ ਆ, ਫਿਰ ਹੁਣ ਦੱਸੋ ਤਾਂ ਸਹੀ ਹੁਣ ਉਹ ਕਿਵੇਂ ਰਹਿ ਗਿਆ ਉਹ?
ਸਹੁੰ ਚੱਕ ਲਈ,
ਜਦੋਂ ਸੰਵਿਧਾਨ ਦੇ ਮੁਤਾਬਕ ਸਾਰਾ ਕੁਝ ਹੋ ਗਿਆ, ਫਿਰ ਜਿਹੜਾ ਰੌਲਾ ਪਾਉਂਦੇ ਫਿਰਦੇ ਨੇ ਆ ਦੁੱਕੜੀ ਤਿੱਕੜੀ
ਫਿਰ ਜਿਹੜੀ ਵੱਖਰੇ ਰਾਜ ਦੀ ਗੱਲ ਆਉਂਦੀ ਹੈ, ਫਿਰ ਉਸ ਤੋਂ ਮੁਨਕਰ ਹੋ ਗਏ ਸੀਗੇ।
ਨਹੀਂ, ਬਿਲਕੁਲ ਨਹੀਂ ਮੁਨਕਰ ਆ ਕੋਈ। ਅਸੀਂ ਵੀ ਗੱਲ ਕਰਦੇ ਹਾਂ ਖਾਲਸਾ ਰਾਜ ਦੀ, ਹਰ ਇੱਕ ਸ਼ਖਸ ਖਾਲਸਾ ਰਾਜ ਦੀ ਗੱਲ ਕਰਦਾ, ਕਿਹੜਾ ਨਹੀਂ ਕਰਦਾ? ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਿਹੜਾ ਸਿੱਖ ਹੋਊ, ਜਿਹੜਾ ਸਿੱਖਾਂ ਦੇ ਘਰਾਂ ਦੇ ਵਿੱਚ ਜਨਮਿਆ, ਸਿੱਖਾਂ ਤੋਂ ਇਲਾਵਾ ਵੀ ਜਿਹੜਾ ਆਪਦੇ ਧਰਮਾਂ ਨੂੰ ਮੰਨਦਾ, ਜਿਹੜਾ ਗੁਰੂ ਘਰ ਜਾ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੁੰਦਾ, ਉਹ ਵੀ ਅਰਦਾਸ ਦੇ ਵਿੱਚ ਹਰ ਰੋਜ਼, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਹਿੰਦੂ ਆ, ਚਾਹੇ ਈਸਾਈ ਆ, ਜਿਹੜਾ ਅਰਦਾਸ ਦੇ ਵਿੱਚ ਸ਼ਾਮਲ ਹੋ ਗਿਆ ਉਹ ਹਰ ਰੋਜ਼ ਪੜ੍ਹਦਾ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ। ਉਹ ਕਿਵੇਂ ਮੁਨਕਰ ਹੋ ਸਕਦੇ ਨੇ? ਤੇ ਜਿਹੜਾ ਸਿੱਖ ਹੋ ਕੇ ਵੀ ਅਰਦਾਸ ਦੇ ਵਿੱਚ ਨਹੀਂ ਜਾਂਦਾ, ਨਹੀਂ ਇਹ ਗੱਲਾਂ ਸਮਝਦਾ, ਫਿਰ ਅਸੀਂ ਉਹਨੂੰ ਸਿੱਖ ਹੀ ਨਹੀਂ ਮੰਨਦੇ। ਅਸੀਂ ਰਾਜ ਭਾਗ ਮਾਣਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮਾਣਿਆ ਅਸੀਂ ਨੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਹਿਲਾਂ ਸਿੱਕਾ ਚਲਾਤਾ ਗੁਰੂ ਨਾਨਕ ਸਾਹਿਬ ਦੇ ਨਾਂ ਤੇ, ਉਹਨਾਂ ਨੇ ਰਾਜ ਕਰਿਆ, ਫਿਰ ਮਹਾਰਾਜਾ ਰਣਜੀਤ ਸਿੰਘ 40 ਸਾਲ ਰਾਜ ਕਰਿਆ। ਅਸੀਂ ਕਿਵੇਂ ਭੁੱਲ ਸਕਦੇ ਹਾਂ? ਨਹੀਂ ਭੁੱਲ ਸਕਦੇ। ਅੱਜ ਵੀ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਕਰਦੇ ਰਹਾਂਗੇ, ਮਰਦੇ ਦਮ ਤੱਕ ਵੀ ਕਰਦੇ ਰਹਾਂਗੇ। ਹਰੇਕ ਦਾ ਹੱਕ ਆ। ਇਹ ਸੁਪਰੀਮ ਕੋਰਟ ਨੇ ਹੱਕ ਦਿੱਤਾ ਖਾਲਿਸਤਾਨ ਗੱਲ ਕਹਿਣ ਦਾ, ਖਾਲਿਸਤਾਨੀ ਦਾ ਜਾਂ ਖਾਲਸਾ ਰਾਜ ਦੀ ਗੱਲ ਕਰਨ ਦਾ ਸੁਪਰੀਮ ਕੋਰਟ ਨੇ ਹੱਕ ਨਹੀਂ ਦਿੱਤਾ? ਮਾਨ ਸਾਹਿਬ ਨਹੀਂ ਕਰਦੇ।
ਬਿਲਕੁਲ, ਇਹ ਤਾਂ ਸੁਪਰੀਮ ਕੋਰਟ ਦੇ ਵਿੱਚ ਵੀ ਹੋ ਚੁੱਕਿਆ, ਉਹਨਾਂ ਨੇ ਕਿਹਾ ਸੀ ਜੇ ਸ਼ਾਂਤਮਈ ਤਰੀਕੇ ਨਾਲ ਚੱਲੇ ਹੋ।
ਫਿਰ ਹਰੇਕ ਦਾ ਹੱਕ ਬਣਦਾ। ਜੇ ਇਹ ਹਿੰਦੂ ਰਾਸ਼ਟਰ ਕਹਿ ਸਕਦੇ ਨੇ, ਕੀ ਗੱਲ ਅਸੀਂ ਖਾਲਿਸਤਾਨ ਨਹੀਂ ਕਹਿ ਸਕਦੇ? ਫਿਰ ਜ਼ਿਆਦਾ ਕਾਨੂੰਨ ਉਹਨਾਂ ਜਿਹੜਾ ਹਿੰਦੂ ਰਾਸ਼ਟਰ ਬਣਾਉਣ ਨੂੰ ਕਹਿੰਦੇ ਨੇ, ਫਿਰ ਉਹਨਾਂ ਤੇ NSA ਕਿਉਂ ਨਹੀਂ ਲਾਉਂਦੇ ਇਹ? ਪਰ ਦੂਹਰੇ ਮਾਪਦੰਡ ਇੱਥੇ ਬਣਾਏ ਜਾਂਦੇ ਨੇ, ਸਿੱਖਾਂ ਦੇ ਉੱਤੇ ਕਾਨੂੰਨ ਹੋਰ, ਦੂਜਿਆਂ ਉੱਤੇ ਕੋਈ ਹੋਰ।
ਹੁਣ ਫਿਰ ਚਿੱਠੀ ਆਈ ਭਾਈ ਸਾਹਿਬ ਦੀ, ਉਹਨਾਂ ਚਿੱਠੀ ਦੇ ਵਿੱਚ ਬੜਾ ਕੁਝ ਲਿਖਿਆ ਉਹਨਾਂ ਨੇ, ਇੱਕ ਇਤਿਹਾਸ ਵੱਲ ਵੀ ਨਿਗਾਹ ਮਰਾਈ ਕਿ ਇਸ ਤਰੀਕੇ ਨਾਲ ਜੋ ਕੁਝ ਪਹਿਲਾਂ ਹੁੰਦਾ ਸੀ।
ਚਲੋ ਦੇਖੋ, ਮੋਹ ਪੁੱਤਰ ਦੇ ਵਿੱਚ ਉਹ ਮਾਤਾ ਦੀ ਗੱਲ ਆ, ਠੀਕ ਆ ਨਾ। ਉਹ ਹੋ ਸਕਦਾ ਵੀ ਕਈ ਵਾਰੀ ਜਿਹੜੀ ਮਮਤਾ ਉਹ ਹੋ ਜਾਂਦੀ ਹੁੰਦੀ ਹੈ, ਉਛਾਲਾ ਮਾਰਦੀ ਹੈ ਵੀ ਮੇਰੇ ਪੁੱਤ ਨੂੰ ਕੁਝ ਹੋ ਨਾ ਜਾਵੇ, ਪਰ ਇਹੋ ਜਿਹੀ ਕੋਈ ਬਿਆਨ ਵਾਲੀ ਗੱਲ ਨਹੀਂ ਹੈਗੀ। ਤੇ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਸਾਰਾ ਸਾਰਾ ਸਤਿਕਾਰ ਕਰਦੇ ਹਾਂ, ਉਹਨਾਂ ਦੇ ਨਾਲ ਆ। ਜਿਹੜੇ ਤਰੋੜ ਮਰੋੜ ਕੇ ਬਿਆਨ ਦਿੰਦੇ ਨੇ, ਇਹ ਗਲਤ ਗੱਲਾਂ ਨੇ। ਦੇਖੋ,
ਕਈਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਪੋਸਟਾਂ ਪਾਈਆਂ, ਕਹਿੰਦੇ ਲਓ ਕਰ ਲਓ ਗੱਲ, ਕਹਿੰਦੇ ਭਾਈ ਸਾਹਿਬ ਜੀ ਕਹਿ ਰਹੇ ਸੀਗੇ, ਕਹਿੰਦੇ ਵੀ ਵੱਖਰਾ ਰਾਜ, ਖਾਲਸਾ ਰਾਜ, ਤੇ ਕਹਿੰਦੇ ਹੁਣ ਦੇਖ ਲਓ ਜਿਹੜੇ ਕਹਿੰਦੇ ਇਹਨਾਂ ਦੇ ਪਿੱਛੇ ਲੱਗੇ ਹੋਏ ਨੇ, ਆਵਾਜ਼ਾਂ ਮਾਰ ਰਹੇ ਨੇ, ਚੱਕ ਲਓ ਧਰ ਲਓ ਕਰ ਰਹੇ ਨੇ, ਕਹਿੰਦੇ ਮੋਢੀ ਕਹਿੰਦੇ ਪਿੱਛੇ ਹਟ ਗਏ। ਕਹਿੰਦੇ
ਕੋਈ ਮੋਢੀ ਕੁਛ ਨਹੀਂ ਹਟਿਆ, ਉਹਨੂੰ ਛੱਡੋ ਤਾਂ ਸਹੀ, ਛੱਡ ਤਾਂ ਦੇਣ, ਛੱਡਣਾ ਤਾਂ ਸਹੀ ਉਹਨੂੰ। ਜੇ ਉਹਨੇ ਖਾਲਿਸਤਾਨ ਦਾ ਕਹਿਣਾ ਛੱਡਤਾ, ਫਿਰ ਉਹਨੂੰ ਛੱਡਣ ਦੇ, ਫਿਰ ਉਹਨੂੰ ਛੱਡਦੇ ਕਿਉਂ ਨਹੀਂ? ਹੁਣ ਤਾਂ MP ਬਣ ਗਿਆ, ਹੁਣ ਤਾਂ ਸੰਵਿਧਾਨ ਮੁਤਾਬਕ ਉਹ ਜਿੱਤ ਗਿਆ, ਸਹੁੰ ਵੀ ਚੱਕ ਲਈ, ਫਿਰ ਛੱਡ ਤਾਂ ਸਹੀ, ਦੇਣ ਤਾਂ ਸਹੀ, ਛੱਡਣ ਤਾਂ ਸਹੀ, ਕਿਉਂ ਨਹੀਂ ਛੱਡਦੇ ਹੈਗੇ? ਐਡਾ ਕੀ ਡਰ ਆ ਗਿਆ ਉਹਨੂੰ ਅੰਮ੍ਰਿਤਪਾਲ ਦਾ? ਇਹਨਾਂ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਗਿਆ ਹੁਣ ਤਾਂ। ਦੇਖੋ, ਕਾਨੂੰਨ ਇਹ ਨਹੀਂ ਕਹਿੰਦਾ, ਕਾਨੂੰਨ ਵੀ ਵੱਖਰੇ ਸਿੱਖ ਰਾਜ ਦੀ ਗੱਲ ਕਰਦਾ।
ਤੂੰ ਵੀ ਸਿੱਖ ਧਰਮ ਦੀ ਗੱਲ ਕਰਦਾ, ਸੰਵਿਧਾਨ ਦੇ ਵਿੱਚ ਵੀ ਵੱਖਰਾ ਜਿਹੜਾ ਹੈਗਾ ਉਹ ਲਿਖਿਆ ਹੋਇਆ ਸਾਰਾ ਕੁਛ। ਇਸ ਕਰਕੇ ਜਿਹੜੀਆਂ ਇਹ ਗੱਲਾਂ ਲੋਕ ਕਰਦੇ ਨੇ ਨਾ, ਉਹ ਚੰਦ ਕੁ ਲੋਕ ਹੁੰਦੇ ਨੇ, ਇੱਕ ਦੂਜੇ ਨੂੰ ਉਹ ਕਹਿੰਦਾ ਫਲਾਣੇ ਦੀਆਂ ਭੇਡਾਂ ਨੇ, ਉਹ ਭੇਡਾਂ ਹੀ ਦੱਸਦੇ ਨੇ ਦੂਜੇ ਬੰਦਿਆਂ ਨੂੰ। ਸੋ ਬੰਦੇ ਨੂੰ ਬੰਦੇ ਨਹੀਂ ਸਮਝਦੇ, ਹਰੇਕ ਆਪਦੇ ਆਪ ਨੂੰ ਸਿਆਣਾ ਸਮਝਦੇ, ਮੈਂ ਹੀ ਸਿਆਣਾ ਗਾ, ਹੋਰ ਕੋਈ ਮੇਰੇ ਤੋਂ ਸਿਆਣਾ ਹੈ ਹੀ ਨਹੀਂ ਹੈਗਾ। ਦੇਖੋ, ਇਹ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ, ਇਹ ਤਾਂ ਚੱਲੀ ਜਾਣਾ ਇੱਥੇ। ਇੱਥੇ ਬਹੁਤ ਵੱਡੇ ਵੱਡੇ ਆ ਕੇ ਤੁਰ ਗਏ ਆ, ਚਲੇ ਜਾਣਗੇ, ਅਸੀਂ ਵੀ ਰਹਿਣਾ ਕੋਈ ਨਹੀਂ ਹੈਗਾ। ਪਰ ਜਿਹੜਾ ਕੋਈ ਚੰਗਾ ਕੰਮ ਕਰਦਾ, ਜਿਹਦੀ ਸੋਚ ਪੰਜਾਬ ਨੂੰ ਬਚਾਉਣ ਦੀ ਆ, ਜਿਹਦੀ ਸੋਚ ਨੌਜਵਾਨੀ ਨੂੰ ਬਚਾਉਣ ਦੀ ਆ, ਜਿਹਦੀ ਸੋਚ ਨਸ਼ਿਆਂ ਤੋਂ ਪੰਜਾਬ ਨੂੰ ਮੁਕਤ ਕਰਨ ਦੀ ਆ, ਜਿਹਦੀ ਸੋਚ ਕਿਸਾਨੀ ਹੱਕਾਂ ਦੀ ਆ, ਜਿਹਦੀ ਸੋਚ ਗਰੀਬ ਲੋਕਾਂ ਨੂੰ ਬਰਾਬਰ ਦਾ ਦਰਜਾ ਦੇਣ ਦੀ ਆ, ਉਹ ਸਾਰੀ ਬੇਗਮਪੁਰਾ ਦੇ ਰਾਜ ਦੇ ਹਾਮੀ ਨੇ, ਉਹ ਸਾਰੀ ਖਾਲਸਾ ਰਾਜ ਦੇ ਪੰਧੀ ਨੇ, ਉਹ ਸਾਰੀ ਖਾਲਸਤਾਨੀ ਨੇ। ਖਾਲਸ ਦਾ ਮਤਲਬ ਵੀ ਪਿਓਰ, ਜਿਹਦੇ ਕੋਈ ਮਿਲਾਵਟ ਨਾ ਹੋਵੇ, ਉਹਨੂੰ ਖਾਲਸਾ ਰਾਜ ਕਿਹਾ ਗਿਆ, ਜਿਹਦੇ ਵਿੱਚ ਸ਼ੁੱਧ, ਇੱਕ ਲਿਖਿਆ ਹੁੰਦਾ ਨਾ ਖਾਲਸ ਸ਼ੁੱਧ ਦੇਸੀ ਘਿਓ, ਉਹਦਾ ਕੀ ਮਤਲਬ ਹੁੰਦਾ? ਖਾਲਸ ਤਾਂ ਲਿਖਦੇ ਨੇ ਵੀ ਇਹਦੇ ਵਿੱਚ ਰਲਾਵਟ ਨਹੀਂ, ਇਹ ਸ਼ੁੱਧ ਆ, ਪਿਓਰ ਆ, ਇਹ ਨਰੋਲ ਆ, ਦੇਸੀ ਘਿਓ ਆ ਇਹ। ਇਹਦੇ ਵਿੱਚ ਹੋਰ ਨਹੀਂ ਕੋਈ ਡਾਲਡਾ ਨਹੀਂ ਰਲਿਆ ਹੋਇਆ, ਇਹਦੇ ਵਿੱਚ ਹੋਰ ਨਹੀਂ ਕੋਈ ਤੇਲ ਰਲਾਇਆ ਹੋਇਆ, ਸਿਰਫ ਇਹ ਦੁੱਧ ਤੋਂ ਤਿਆਰ ਹੋਇਆ ਖਾਲਸਾ। ਇਸੇ ਤਰ੍ਹਾਂ ਖਾਲਸ ਦਾ ਮਤਲਬ ਵੀ ਜਿਹਦੇ ਵਿੱਚ ਕੋਈ ਰਲਾਵਟ ਨਾ ਹੋਵੇ। ਇਹ ਨਾ ਹੁਣ ਸਮਝਿਆ ਜਾ ਵੀ ਉੱਥੇ ਸਿੱਖ ਹੀ ਹੋਣਗੇ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਉਦਾਹਰਨ ਦਿੱਤੀ ਆ ਤੁਹਾਨੂੰ, ਉਹਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ। ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਰਾਜ ਰਿਹਾ। ਉੱਥੇ ਮੈਨੂੰ ਦੱਸੋ ਤੇ ਜਿੰਨਾ ਵੀ ਉਹਨਾਂ ਨੇ ਦਾਨ ਹਰਿਮੰਦਰ ਸਾਹਿਬ ਨੂੰ ਕੀਤਾ, ਉਦੋਂ ਕਿਤੇ ਜ਼ਿਆਦੇ ਜਿਹੜੇ ਹਿੰਦੂਆਂ ਦੇ ਸਨਾਤਨ ਧਰਮ ਦੇ ਮੰਦਰ ਸੀ, ਉਹਨਾਂ ਨੂੰ ਵੀ ਇਹਨਾਂ ਨੇ ਦਾਨ ਕੀਤਾ। ਅਤੇ ਜਿਹੜੀਆਂ ਮੁਸਲਮਾਨ ਧਰਮ ਦੀਆਂ ਮਸਜਿਦਾਂ ਸੀ, ਉੱਥੇ ਵੀ ਜਾ ਕੇ ਉਹਨਾਂ ਨੇ ਦਾਨ ਦਿੱਤਾ। ਗਿਰਜਾ ਘਰਾਂ ਨੂੰ ਵੀ ਉਹਨਾਂ ਨੇ ਦਾਨ ਦਿੱਤਾ। ਉਹਨਾਂ ਨੇ ਕੋਈ ਰੱਖਿਆ ਹੀ ਨਹੀਂ। ਨਾ ਤਾਂ ਖਾਲਸਾ ਰਾਜ ਦੇ ਰਾਜ ਵਿੱਚ ਕੋਈ ਮਸਜਿਦ ਨੂੰ ਢਾਹਿਆ ਗਿਆ, ਨਾ ਮੰਦਰ ਢਾਹਿਆ ਗਿਆ, ਨਾ ਗਿਰਜਾ ਘਰ ਤੋੜਿਆ ਗਿਆ, ਨਾ ਕਿਸੇ ਨੂੰ ਨਜਾਇਜ਼ ਬੰਦੀ ਬਣਾ ਕੇ ਰੱਖਿਆ ਗਿਆ, ਜਿਵੇਂ ਹੁਣ ਇਹਨਾਂ ਨੇ ਸਿੱਖਾਂ ਨੂੰ ਬਣਾ ਕੇ ਰੱਖਿਆ ਹੋਇਆ। ਅਤੇ ਫਿਰ ਖਾਲਸਾ ਰਾਜ ਕਿਉਂ ਨਹੀਂ ਲੋਕ ਚਾਹੁੰਦੇ? ਖਾਲਸਾ ਰਾਜ ਹਰੇਕ ਹੀ ਚਾਹ ਰਿਹਾ, ਖਾਲਸਾ ਰਾਜ ਦੀ ਹਰੇਕ ਹੀ ਗੱਲ ਕਰਦਾ, ਹਰੇਕ ਹੀ ਖਾਲਸਾ, ਖਾਲਸਤਾਨੀ ਹਰੇਕ ਬੰਦਾ। ਫਿਰ ਇਹਦੇ ਵਿੱਚ ਵੱਡੀ ਗੱਲ ਕਿਹੜੀ ਆ?
ਠੀਕ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ ਵਿਚਾਰ ਚਰਚਾ ਦੇ ਨਾਲ ਜੁੜਨ ਦੇ ਲਈ। ਤਾਂ Baba Raja Raj Singh ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ Sandeep Thapar ਹੋਰਾਂ ਦੇ ਉੱਤੇ ਇਹ ਸਾਰੀਆਂ ਚੀਜ਼ਾਂ ਹੋਈਆਂ। ਪੁਲਿਸ ਨੇ ਦੋ ਨਿਹੰਗ ਸਿੰਘਾਂ ਨੂੰ ਅਰੈਸਟ ਵੀ ਕੀਤਾ ਫਤਿਹਗੜ੍ਹ ਸਾਹਿਬ ਤੋਂ, ਪਰ ਇਹਨਾਂ ਦੀ ਇਹ ਕਹਿਣ ਦਾ ਮਤਲਬ ਸੀ ਕਿ ਉਹ ਅਸਲ ਦੇ ਵਿੱਚ ਪਾੜ ਪਾਊ ਵਾਲੇ ਬੰਦੇ ਸੀਗੇ, ਉਹ ਲਾਂਬੂ ਲਾਉਣ ਵਾਲੇ ਬੰਦੇ ਸੀਗੇ, ਇਸ ਤਰੀਕੇ ਨਾਲ ਉਹ ਲਾਂਬੂ ਹਮੇਸ਼ਾ ਲਾਉਂਦੇ ਸੀਗੇ। ਤੇ ਜਾਗੋ ਆਈ ਸੀ ਕਹਿੰਦੇ, ਸੇਵਾ ਹੋ ਗਈ, ਪਰ ਸੁਚੇਤ ਰਹਿਣ ਦੀ ਲੋੜ ਆ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਇਹ ਵੀ ਦੇਖਣਾ ਹੋਏਗਾ।